ਤੁਸੀਂ ਜੁੜੇ ਹੋ Mark Punjab ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਚਾਹਲ। ਸੂਬੇ ਦੇ ਵਿੱਚ ਜਿੱਥੇ ਵੱਡੇ ਪੱਧਰ ਉੱਤੇ ਹੜ੍ਹਾਂ ਦੀ ਮਾਰ ਸੀਗੀ, ਉਹ ਹੁਣ ਹੜ੍ਹਾਂ ਦੀ ਮਾਰ ਰੋਪੜ ਦੇ ਨਜ਼ਦੀਕ ਵੀ ਦਿਖਣ ਦੀ ਸ਼ੁਰੂ ਹੋ ਗਈ ਆ। ਇੱਕ ਵਾਰੀ ਸਤਲੁਜ ਦਰਿਆ ਦੇ ਤੁਹਾਨੂੰ ਤਸਵੀਰਾਂ ਦਿਖਾਵਾਂਗਾ। ਇਹ ਸਤਲੁਜ ਦਰਿਆ ਹੈ ਜਿੱਥੇ ਇਸ ਵਕਤ ਭਾਖੜਾ ਡੈਮ ਤੋਂ ਕਰੀਬ ਇਕੱਤੀ ਹਜ਼ਾਰ ਤੇ ਪੰਜ ਸੌ ਪੰਜਾਹ ਕਿਊਸਿਕ ਪਾਣੀ ਛੱਡਿਆ ਗਿਆ ਹੈ, ਯਾਨੀ ਕਿ ਜਿਹੜਾ ਪਿੱਛੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਡੈਮ ਤੋਂ, ਉਹ ਪਾਣੀ ਦੀ ਰਫ਼ਤਾਰ ਇਸ ਜਗ੍ਹਾ ਤੇ ਆ ਕੇ ਵਾਧੀ ਹੋਈ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਹੀ ਹੈ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਾਣੀ ਦੀ ਮਾਰ ਹੁਣ ਜਿਹੜੇ ਨੀਚਲੇ ਇਲਾਕੇ ਆ ਉਹਨਾਂ ਤੇ ਵੀ ਪੈਂਦੀ ਦਿਖਾਈ ਦੇਵੇਗੀ, ਕਿਉਂਕਿ ਇਸ ਜਗ੍ਹਾ ਤੋਂ ਜਦੋਂ ਪਾਣੀ ਛੱਡਿਆ ਜਾਵੇਗਾ ਉਸ ਦਾ ਜਿਹੜੀ ਮਾਰ ਹੋਵੇਗੀ ਉਹ ਜਿਹੜੇ ਨੀਵੇਂ ਇਲਾਕੇ ਆ, ਜਿਹੜੇ ਦਰਿਆ ਦੇ ਨਾਲ ਲੱਗਦੇ ਹੋਏ ਬੰਨ੍ਹ ਨਾ, ਉਹਨਾਂ ਦੇ ਨਾਲ ਜਿਹੜੇ ਨੀਵੇਂ ਇਲਾਕੇ ਵਸੇ ਹੋਏ ਨੇ ਉਹਨਾਂ ਉੱਤੇ ਸਾਫ਼ ਤੌਰ ਤੇ ਪੈਂਦੀ ਹੋਈ ਦਿਖਾਈ ਦੇਵੇਗੀ। ਤੁਸੀਂ ਇੱਕ ਵਾਰੀ ਦੇਖੋ, ਤਸਵੀਰਾਂ ਬੜੀਆਂ ਸਾਫ਼ ਕਰਦੀਆਂ ਨੇ, ਪਾਣੀ ਦਾ ਵੇਗ ਕਿੰਨਾ ਜ਼ਿਆਦਾ ਇਸ ਵਕਤ ਹੈਗਾ ਏ, ਉਹ ਵੇਗ ਜਿਹੜੀਆਂ ਲਹਿਰਾਂ ਏ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਜਿੱਥੇ ਇੱਕ ਪਾਸੇ ਅਸੀਂ ਕਹਿ ਸਕਦੇ ਹਾਂ ਭਾਵੇਂ ਉਹ ਕਪੂਰਥਲਾ ਹੋਵੇ, ਭਾਵੇਂ ਜਲੰਧਰ ਹੋਵੇ, ਭਾਵੇਂ ਬਿਆਸ ਹੋਵੇ, ਭਾਵੇਂ ਰਾਵੀ ਹੋਵੇ, ਉਹਨਾਂ ਸਾਰੀਆਂ ਜਗ੍ਹਾ ਦੇ ਉੱਤੇ ਜਿਹੜੀ ਇਸ ਵਕਤ ਦਰਿਆ ਉਫਾਨ ਤੇ ਚੱਲਦੇ ਪਏ ਸੀਗੇ। ਲੇਕਿਨ ਰੋਪੜ ਦਾ ਜਿਹੜਾ ਸਤਲੁਜ ਦਰਿਆ ਸੀਗਾ ਉਸ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਉਹ ਤੈਅ ਸੀਮਾ ਦੇ ਨਾਲ ਹੀ ਨਜ਼ਰ ਆ ਰਹੀ ਸੀਗੀ। ਲੇਕਿਨ ਹੁਣ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਸਤਲੁਜ ਆ ਉਸ ਦੇ ਵਿੱਚ ਵੀ ਜਿਹੜੀ ਪਾਣੀ ਦੀ ਮਾਤਰਾ ਹੈ ਉਹਦੇ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਸਤਲੁਜ ਦਰਿਆ ਜਿਹੜਾ ਹੈਗਾ ਇਹ ਡੈਮ ਜਿਹੜਾ ਹੈਗਾ ਏ ਉਹ ਇੱਕ ਡਿਵਰਟ ਲਗਾਇਆ ਦੇ ਤੌਰ 'ਤੇ ਦੇਖਿਆ ਜਾਂਦਾ ਜਾਂ ਡਿਵਰਟ ਦੇ ਤੌਰ 'ਤੇ ਇਸ ਕਰਕੇ ਦੇਖਿਆ ਜਾਂਦਾ ਕਿਉਂਕਿ ਜਦੋਂ ਭਾਖੜਾ ਦੇ ਵਿੱਚੋਂ ਪਾਣੀ ਆਉਂਦਾ ਹੈ ਤਾਂ ਵੱਖ-ਵੱਖ ਡਰੇਨਾਂ ਰਾਹੀਂ ਸਤਲੁਜ ਦੇ ਵਿੱਚ ਵੀ ਉਸ ਪਾਣੀ ਦਾ ਜਿਹੜਾ ਵੱਡਾ ਹਿੱਸਾ ਹੁੰਦਾ ਉਹਨੂੰ ਡਿਵਰਟ ਕੀਤਾ ਜਾਂਦਾ ਹੈ। ਤਾਂ ਇਸ ਜਗ੍ਹਾ ਦੇ ਉੱਤੇ ਪਾਣੀ ਜਦੋਂ ਆ ਕੇ ਰੁਕਦਾ ਹੈ, ਇਹਦਾ ਇੱਕ ਕੈਚਮੈਂਟ ਏਰੀਆ, ਬਹੁਤ ਵੱਡਾ ਕੈਚਮੈਂਟ ਏਰੀਆ ਹੈ, ਤੇ ਉਸ ਕੈਚਮੈਂਟ ਏਰੀਆ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਦੋਂ ਡਿਵਰਟ ਲਾਇਆ ਜਾਂਦਾ ਪਾਣੀ ਨੂੰ ਤਾਂ ਉਹ ਵੱਖ-ਵੱਖ ਪੰਜਾਬ ਦੇ ਜਾਂ ਸੂਬੇ ਦੇ ਹਿੱਸਿਆਂ ਦੇ ਵਿੱਚ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ ਮੋਟੇ ਤੌਰ ਦੇ ਉੱਤੇ ਤਾਂ ਜਿਹੜੇ ਜੇ ਆਂਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਆ, ਜਿੱਥੇ ਤੁਸੀਂ ਕਹਿ ਸਕਦੇ ਆ ਵੀ ਫਲੱਡ ਵਰਗੀ ਸਿਚੁਏਸ਼ਨ ਪੈਦਾ ਹੋ ਜਾਂਦੀ ਆ, ਉਹ ਸੋਲਾਂ ਸੌ ਅੱਸੀ ਹੈਗਾ ਏ, ਯਾਨੀ ਕਿ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਆ, ਜਿੱਥੇ ਤੱਕ ਭਾਖੜਾ ਆਪਣੇ ਜਿਹੜਾ ਕੈਚਮੈਂਟ ਏਰੀਆ ਉਹ ਪਾਣੀ ਨੂੰ ਰੱਖ ਸਕਦਾ ਹੈ। ਤੇ ਰਾਹਤ ਦੀ ਗੱਲ ਇਹ ਹੈ ਕਿ ਹਾਲੇ ਵੀ ਛੇ ਫੁੱਟ ਜਿਹੜਾ ਖਤਰੇ ਨਿਸ਼ਾਨ ਉਸ ਤੋਂ ਦੂਰ ਪਾਣੀ ਨਜ਼ਰ ਆ ਰਿਹਾ ਹੈ। ਤਾਂ ਲੇਕਿਨ ਜਦੋਂ ਲਗਾਤਾਰ ਬਰਸਾਤਾਂ ਹੋ ਰਹੀਆਂ ਹੈ, ਹਿਮਾਚਲ ਦੇ ਵਿੱਚ ਵੱਡੇ ਪੱਧਰ ਉੱਤੇ ਜਿਹੜੇ ਬੱਦਲ ਫਟਣ ਦੀਆਂ ਘਟਨਾਵਾਂ ਨਜ਼ਰ ਆ ਰਹੀਆਂ ਨੇ, ਉਸ ਤੋਂ ਬਾਅਦ ਜਿਹੜਾ ਸਾਰਾ ਪਾਣੀ ਹਿਮਾਚਲ ਤੋਂ ਇਕੱਠਾ ਹੋ ਕੇ ਉਹ ਭਾਖੜਾ ਦੇ ਵਿੱਚ ਆਉਂਦਾ ਤੇ ਭਾਖੜਾ ਦੇ ਵਿੱਚ ਆਉਣ ਤੋਂ ਬਾਅਦ ਉਹ ਡਿਵਰਟ ਕੀਤਾ ਜਾਂਦਾ ਹੈ ਰੋਪੜ ਸਤਲੁਜ ਦਰਿਆ ਦੇ ਵਿੱਚ। ਇਸ ਵਕਤ ਜਿਹੜਾ ਇਸ ਵਕਤ ਤੁਸੀਂ ਇਹ ਪਾਣੀ ਦੇਖ ਰਹੇ ਹੋ ਪੈਂਤੀ ਹਜ਼ਾਰ ਅੱਠ ਸੌ ਪੰਜਾਹ ਕਿਊਸਿਕ ਪਾਣੀ ਹੈਗਾ ਜੋ ਭਾਖੜਾ ਦਾ ਦੋ ਇਸ ਬਿਲਕੁਲ ਇਸ ਸਤਲੁਜ ਦੇ ਵਿੱਚ ਇਸ ਵਕਤ ਛੱਡਿਆ ਹੋਇਆ ਹੈ। ਬਿਲਕੁਲ ਇਸ ਦਰਿਆ ਦੇ ਨਾਲ ਨਾਲ ਜੇ ਤੁਸੀਂ ਜਾਓਗੇ ਤਾਂ ਇਹ ਨਵਾਂ ਸ਼ਹਿਰ ਨੂੰ ਅੱਗੇ ਜਾ ਕੇ ਟੱਚ ਕਰਦਾ ਹੈ, ਉਸ ਤੋਂ ਬਾਅਦ ਅੱਗੇ ਸ਼੍ਰੀ ਚਮਕੌਰ ਸਾਹਿਬ ਦੇ ਜਿਹੜੇ ਨਿਚਲੇ ਇਲਾਕੇ ਆ ਉਹਨਾਂ ਨੂੰ ਟੱਚ ਕਰਦਾ ਹੈ। ਵੱਡੀ ਗੱਲ ਇੱਥੇ ਇਹ ਦੇਖਣ ਨੂੰ ਹੈਗੀ ਆ ਕਿ ਜਿਹੜੇ ਲੋਕਲ ਨਿਵਾਸੀ ਆ, ਉਹਨਾਂ ਵਿੱਚ ਇਸ ਚੀਜ਼ ਨੂੰ ਲੈ ਕੇ ਬੜੀ ਜਿਗਿਆਸਾ ਕਿ ਇਸ ਵਕਤ ਕਿੰਨਾ ਕੁ ਪਾਣੀ ਨਜ਼ਰ ਆ ਰਿਹਾ। ਪੁਲਿਸ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਮੁਸਤੈਦੀ ਦਿਖਾਈ ਜਾ ਰਹੀ ਹੈ। ਜਿਹੜੇ ਲੋਕ ਇਸ ਜਗ੍ਹਾ ਦੇ ਉੱਤੇ ਆ ਕੇ ਮੂਰਖ ਦਰਸ਼ਕ ਬਣ ਕੇ ਪਾਣੀ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਹਟਾਇਆ ਜਾ ਰਿਹਾ, ਕਿਉਂਕਿ ਕਿਨਾਰਿਆਂ ਦੇ ਉੱਤੇ ਜਿਸ ਹਿਸਾਬ ਦੇ ਨਾਲ ਹੁਣ ਪਾਣੀ ਆ ਰਿਹਾ ਹੈ ਤਾਂ ਕਿਨਾਰੇ ਵੀ ਕੱਚੇ ਹੋ ਜਾਂਦੇ ਆ, ਕਿ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਕਾਰਨ ਪੁਲਿਸ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਮੁਸਤੈਦੀ ਸਾਫ਼ ਤੌਰ ਤੇ ਦਿਖਾਈ ਜਾ ਰਹੀ ਹੈ। ਹੁਣ ਵੱਡੀ ਗੱਲ ਇਹ ਦੇਖਣ ਵਾਲੀ ਹੋਵੇਗੀ ਕਿ ਆਉਣ ਵਾਲੇ ਦੋ ਦਿਨ ਜਿਹੜੇ ਹੈਗੇ ਆ, ਯਾਨੀ ਕਿ ਅੱਜ ਤੇ ਕੱਲ੍ਹ, ਸੂਬੇ ਭਰ ਦੇ ਜਿਹੜੇ ਨੌ ਜ਼ਿਲ੍ਹੇ ਹੈਗੇ ਉਹਨਾਂ ਵਿੱਚ ਵੱਡੇ ਪੱਧਰ ਉੱਤੇ ਜਿਹੜਾ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਰੋਪੜ ਦੇ ਵਿੱਚ ਅੱਜ ਸਵੇਰੇ ਤੜਕਸਾਰ ਰਾਤ ਕਰੀਬ ਢਾਈ ਵਜੇ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਆ ਤੇ ਉਹ ਬਾਰਿਸ਼ ਦਾ ਪਾਣੀ ਵੀ ਇਹਨਾਂ ਦਰਿਆਵਾਂ ਵਿੱਚ ਆਵੇਗਾ। ਜਿਹੜੀਆਂ ਨਦੀਆਂ ਹੈ, ਜਿਹੜੀਆਂ ਬਰਸਾਤੀ ਨਦੀਆਂ, ਉਹਨਾਂ ਦਾ ਪਾਣੀ ਵੀ ਇਹ ਦਰਿਆਵਾਂ ਵਿੱਚ ਆਵੇਗਾ। ਹਾਲਾਤ ਵਿਗੜ ਵੀ ਸਕਦੇ ਨੇ, ਲੇਕਿਨ ਪ੍ਰਸ਼ਾਸਨ ਵੱਲੋਂ ਇਸ ਬਾਬਤ ਇਹ ਜਾਣਕਾਰੀ ਦਿੱਤੀ ਗਈ ਆ ਕਿ ਉਹਨਾਂ ਵੱਲੋਂ ਐਨਡੀਆਰਐਫ ਦੀ ਟੀਮਾਂ ਜਿਹੜੀਆਂ ਮੌਕੇ ਤੇ ਮੌਜੂਦ ਨੇ, ਐਸਡੀਆਰਐਫ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਕੀਤਾ ਗਿਆ ਹੈ, ਬੀਬੀਐਮਬੀ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਕੀਤਾ ਗਿਆ। ਇੱਕ ਤੈਅ ਮਾਤਰਾ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ, ਲੇਕਿਨ ਜਦੋਂ ਬਰਸਾਤੀ ਪਾਣੀ ਨਦੀਆਂ ਭਰ ਕੇ ਆਉਂਦੀਆਂ ਨਾ, ਉਹ ਪਾਣੀ ਵੀ ਇਹਦੇ ਵਿੱਚ ਐਡ ਆਨ ਹੋਏਗਾ ਤਾਂ ਸਤਲੁਜ ਦੇ ਪਾਣੀ ਦੇ ਵਿੱਚ ਜ਼ਾਹਿਰ ਜਿਹੀ ਗੱਲ ਆ ਇਜ਼ਾਫਾ ਹੁੰਦਾ ਨਜ਼ਰ ਆਏਗਾ। ਫਿਲਹਾਲ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹੋਰ ਵੀ ਤਸਵੀਰਾਂ Mark Punjab ਦੇ ਤੁਹਾਨੂੰ ਨਸ਼ਰ ਕਰਾਂਗੇ। ਫਿਲਹਾਲ Mark Punjab ਦੇ ਲਈ ਮੈਂ ਮਨਪ੍ਰੀਤ ਚਾਹਲ, ਰੋਪੜ।